ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ।
ਸੁੱਚਾ ਸਿੰਘ ਲੰਗਾਹ ਦੀ ਅਗਵਾਈ 'ਚ ਡੇਰਾ ਬਾਬਾ ਨਾਨਕ 'ਚ ਥਾਣੇ ਮੋਹਰੇ ਲੱਗਾ ਵਿਸ਼ਾਲ ਧਰਨਾ। ਐਮਪੀ ਸੁਖਜਿੰਦਰ ਸਿੰਘ ਰੰਧਾਵਾ ਨੂੰ ਗ੍ਰਿਫਤਾਰ ਕਰਨ ਦੀ ਕੀਤੀ ਮੰਗ। ਮਾਮਲਾ ਦਲਬੀਰ ਸਿੰਘ ਪੱਪੂ ਢਿਲਵਾਂ ਦੇ ਕਤਲ ਦਾ। ਅਕਾਲੀ ਦਲ ਵੱਲੋਂ ਅੱਜ ਡੇਰਾ ਬਾਬਾ ਨਾਨਕ ਥਾਣੇ ਮੋਹਰੇ ਸੁੱਚਾ ਸਿੰਘ ਲੰਗਾਹ ਦੀ ਅਗਵਾਈ 'ਚ ਵਿਸ਼ਾਲ ਧਰਨਾ ਦਿੱਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਅਕਾਲੀ ਆਗੂ ਅਤੇ ਵਰਕਰਾਂ ਨੇ ਸ਼ਿਰਕਤ ਕੀਤੀ। ਇਸ ਮੌਕੇ ਸੁੱਚਾ ਸਿੰਘ ਲੰਗਾਹ ਨੇ ਕਿਹਾ ਕਿ ਸੁਖਜਿੰਦਰ ਸਿੰਘ ਰੰਧਾਵਾ ਅਤੇ ਜੱਗੂ ਭਗਵਾਨਪੁਰੀਆ 'ਚ ਆਪਸ ਗੂੜ੍ਹੇ ਸਬੰਧ ਰਹੇ ਹਨ ਅਤੇ ਸੁਖਜਿੰਦਰ ਸਿੰਘ ਰੰਧਾਵਾ ਆਪਣੀ ਕਾਂਗਰਸ ਦੇ ਸਮੇਂ 'ਚ ਜੱਗੂ ਭਗਵਾਨਪੁਰੀਏ ਕੋਲੋਂ ਗੈਰ ਕਾਨੂੰਨੀ ਕੰਮ ਕਰਵਾਉਂਦਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅਕਾਲੀ ਆਗੂ ਅਤੇ ਸਾਬਕਾ ਸਰਪੰਚ ਰਹੇ ਦਲਬੀਰ ਸਿੰਘ ਪੱਪੂ ਢਿਲਵਾਂ ਦਾ ਕਤਲ ਵੀ ਇਸੇ ਕੜੀ ਦਾ ਇੱਕ ਹਿੱਸਾ ਹੈ।
ਉਹ ਦੋਨੇ ਸੱਕੇ ਭਰਾ, ਜਿਨ੍ਹਾਂ ਚੋਂ ਦੀ ਉਂਗਲ ਨਹੀਂ ਸੀ ਲੰਘਦੀ, ਉਹਨੂੰ ਵੀ ਥਾਪੀ ਦਿੱਤੀ, ਉਹਨੂੰ ਵੀ ਥਾਪੀ ਦਿੱਤੀ। ਆਪਣੀ ਜ਼ਮੀਰ ਦੇ ਅੰਦਰ ਝਾਤੀ ਮਾਰ, ਤੂੰ ਦੋਵੇਂ ਭਰਾ ਕਤਲ ਨਹੀਂ ਕਰਵਾਏ? ਬਾਕੀ ਨਿੱਕੇ ਮੋਟੇ ਤੇ ਬੜਾ ਕੁਝ ਕੀਤਾ। ਹੁਣ ਉਹ ਕਹਿ ਰਹੇ ਨੇ, ਜੇ ਪੱਪੂ ਸਾਡੇ ਕੋਲੋਂ ਕਤਲ ਕਰਵਾ ਸਕਦਾ, ਸਾਡੀ ਮਾਂ ਦਾ ਕਤਲ ਵੀ ਇਹਨੇ ਕੀਤਾ। ਉਹ ਜੇ ਮਰਦਿਆਂ ਤੇਰੀ ਸਰਕਾਰ ਰਹੀ ਹੈ, ਤੂੰ ਭਗਵਾਨਪੁਰੀਏ ਨੂੰ ਮਾਰ ਦਿੰਦਾ ਤਾਂ ਭਗਵਾਨਪੁਰੀਆ ਤੈਨੂੰ ਮਾਰ ਦਿੰਦਾ, ਉਹਦੀ ਮਾਂ ਦਾ ਕੀ ਕਸੂਰ ਹੈ? ਗਲਤ ਕੀਤਾ ਤੂੰ, ਦਲਬੀਰ ਪੱਪੂ ਨੂੰ ਵੀ ਕਤਲ ਕਰਾ ਕੇ ਗਲਤ ਕੀਤਾ। ਵੱਡੇ ਧੱਕੇ ਹੋਏ ਨੇ। ਸਾਡੀ ਪਾਰਟੀ ਦਾ ਲੰਬਾ ਸਮਾਂ ਸਰਕਲ ਦਾ ਪ੍ਰਧਾਨ, ਜ਼ਿਲ੍ਹੇ ਦਾ ਜਨਰਲ ਸੈਕਟਰੀ, ਪਿੰਡ ਦਾ ਲੰਬਾ ਸਮਾਂ ਸਰਪੰਚੀ ਕਰਨ ਵਾਲਾ ਸਰਦਾਰ ਦਲਬੀਰ ਸਿੰਘ ਢਿਲਵਾਂ, ਉਹਦਾ ਪਿਛਲੇ ਸਮੇਂ ਵਿੱਚ ਕਾਂਗਰਸ ਦੇ ਰਾਜ ਵਿੱਚ ਗੈਂਗਸਟਰਾਂ ਕੋਲੋਂ ਕਤਲ ਕਰਵਾ ਦਿੱਤਾ ਗਿਆ ਸੀਗਾ, ਜਿਹਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਨੇ ਐਸਐਸਪੀ ਦਾ ਘਿਰਾਓ ਵੀ ਕੀਤਾ ਸੀ ਤੇ ਇਨਕੁਆਇਰੀ ਵੀ ਤੁਰ ਪਈ ਸੀ ਤੇ ਕੈਬਨਿਟ ਦੀ ਮੀਟਿੰਗ ਵਿੱਚ ਇਹਨੇ ਰੌਲਾ ਪਾ ਕੇ ਉਹ ਇਨਕੁਆਇਰੀ ਬੰਦ ਕਰਵਾਈ ਸੀ।
ਕਿਹਦੇ ਕਹਿਣ ਤੇ ਹੋਇਆ?
ਉਹ ਮੈਂ ਸਮਝਣਾ ਕੈਪਟਨ ਅਮਰਿੰਦਰ ਸਿੰਘ ਦੇ ਕਹਿਣ ਤੇ ਉਹ ਇਨਕੁਆਇਰੀ ਬੰਦ ਹੋਈ ਸੀਗੀ। ਅੱਜ ਉਸ ਚੀਜ਼ ਨੂੰ ਨੰਗਿਆ ਕਰ ਦਿੱਤਾ ਸੁਨੀਲ ਜਾਖੜ ਜੀ ਨੇ, ਜਿਹੜੇ ਉਸ ਵੇਲੇ ਕੈਬਨਿਟ ਦੇ ਮੰਤਰੀ ਸਨ। ਉਹਨੇ ਸਰ ਪ੍ਰਧਾਨ ਸੀ, ਹੁਣ ਅੱਜ ਕੱਲ੍ਹ ਬੀਜੇਪੀ ਦੇ ਪ੍ਰਧਾਨ ਨੇ। ਉਹਨਾਂ ਨੇ ਬੜੀ ਜ਼ਿੰਮੇਵਾਰੀ ਨਾਲ ਕਿਹਾ ਵਾ ਕਿ ਸੁੱਖੀ ਦੀ ਉਦੋਂ ਇਨਕੁਆਇਰੀ ਜਿਹੜੀ ਉਹ ਬੰਦ ਕੀਤੀ ਗਈ ਸੀ। ਅਸੀਂ ਸੀਬੀਆਈ ਕੋਲੋਂ ਮੰਗ ਕਰਨੇ ਆ ਕਿ ਸੀਬੀਆਈ ਕੋਲੋਂ ਇਹ ਇਨਕੁਆਇਰੀ ਜਿਹੜੀ ਆ ਦੁਬਾਰਾ ਚਾਲੂ ਕਰਕੇ ਇਹਦੇ ਤੇ ਕਤਲ ਦਾ ਪਰਚਾ ਕੀਤਾ ਜਾਵੇ।
ਤੁਸੀਂ ਵੱਡੇ ਦੋਸ਼ ਲਾ ਰਹੇ ਹੋ, ਕਤਲ ਦੀ ਸਿੱਧੀ ਸਿੱਧੀ ਗੱਲ ਕਰ ਰਹੇ ਹੋ, ਕੀ ਕਿਸ ਤਰ੍ਹਾਂ ਕੋਈ ਸਬੂਤ ਨੇ ਹੱਥ ਦੇ ਵਿੱਚ ਜਾਂ ਕੋਈ ਗੱਲ ਜਿਹੜੀ ਕੋਈ ਸਾਹਮਣੇ ਨਿਕਲ ਕੇ ਆਈ ਹੈ ਕਿ ਕਤਲ ਜਿਹੜੇ ਇਹਨਾਂ ਵੱਲੋਂ ਕਰਵਾਏ?
ਜਦੋਂ ਵੀ ਕੋਈ ਕਤਲ ਹੁੰਦਾ, ਤੇ ਜਿਹਦਾ ਕਤਲ ਹੁੰਦਾ ਵਾ, ਉਹਦੇ ਘਰ ਦੇ ਜਿਹੜੇ ਨੇ ਉਹ ਬਿਆਨ ਦਿੰਦੇ ਨੇ ਤੇ ਕਤਲ ਦਾ ਪਰਚਾ ਜਿਹੜਾ ਦਰਜ ਹੋ ਜਾਂਦਾ, ਜਿਹਦੇ ਜਿਹਦੇ ਮਰਜ਼ੀ ਖਿਲਾਫ ਹੋਵੇ। ਜੇ ਕਿਤੇ ਉਹ ਗਲਤ ਬਿਆਨ ਦਿੰਦੇ ਨੇ, ਬਾਅਦ ਵਿੱਚ ਇਨਕੁਆਇਰੀ ਚੋਂ ਬੰਦਾ ਨਿਕਲ ਜਾਂਦਾ। ਇਹਦੀ ਸਰਕਾਰ ਸੀਗੀ, ਇਹਨਾਂ FIR ਚ ਉਦੋਂ ਪੈਣ ਨਹੀਂ ਦਿੱਤਾ। ਘਰ ਵਾਲੇ ਜਿਹੜੇ ਨੇ ਲਗਾਤਾਰ ਇਹਦਾ ਨਾਂ ਲੈ ਰਹੇ ਸੀ। ਅਕਾਲੀ ਦਲ ਵਾਲੇ ਜਿਹੜੇ ਆ ਲਗਾਤਾਰ ਇਹਦਾ ਨਾਂ ਲੈ ਰਹੇ ਨੇ। ਅੱਜ ਉਹ ਗੈਂਗਸਟਰਾਂ ਦੇ ਕਹਿਣ ਤੇ ਉਹ ਸਾਰੀ ਗੱਲ ਨੰਗੀ ਹੋ ਗਈ ਹੈ ਕਿ ਸਾਡੇ ਕੋਲੋਂ ਇਹਨਾਂ ਨੇ ਭੰਬਰਾ ਜਿਹੜਾ ਸਰਪੰਚ ਕੋਟਲੀ ਦਾ ਸੀਗਾ, ਉਹਦੇ ਟੈਲੀਫੋਨ ਤੇ ਗੱਲ ਕੀਤੀ ਤੇ ਉਹਨੇ ਕਿਹਾ ਕਿ ਤੁਸੀਂ ਇਹਨੂੰ ਮਾਰ ਦਿਓ, ਮੈਂ ਆਪੇ ਸਾਂਭ ਲਵਾਂਗਾ। ਪਿਸਤੌਲ ਵੀ ਉਹਦਾ, ਉਹਦੇ ਘਰ ਦੇ ਕਹਿੰਦੇ ਨੇ ਇੱਕ ਉਹਦਾ ਸੀ ਤੇ ਇੱਕ ਦੂਜੇ ਦਾ ਸੀਗਾ। ਤੇ ਇਹ ਗੱਲਾਂ ਜਿਹੜੀਆਂ ਨੇ, ਕਾਹਦੇ ਲਈ ਸਰਕਾਰਾਂ ਬਣੀਆਂ ਨੇ? CID ਬਣੀ ਹੈ, ਕਈ ਤਰ੍ਹਾਂ ਦੀਆਂ ਏਜੰਸੀਆਂ ਨੇ, CBI Hindustan ਦੀ ਸੰਸਥਾ ਵਾ। ਅਸੀਂ CBI ਕੋਲੋਂ ਇਨਸਾਫ ਮੰਗਨੇ ਆ ਕਿ ਦੁੱਧੋਂ ਪਾਣੀ ਨਿਤਾਰ ਦੇਣ।
ਬਿਲਕੁਲ, ਅੱਜ ਦਾ ਧਰਨਾ ਹੋ ਗਿਆ ਹੈ, ਅੱਜ ਤੇ ਤੁਸੀਂ ਆਪਣੇ ਵੱਲੋਂ ਚੇਤਾਵਨੀ ਦੇ ਦਿੱਤੀ ਹੈ, ਜੇ ਹਾਲੇ ਵੀ ਜੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਇਹ ਸਟੈਪ ਅੱਗੇ ਚੱਲਦਾ ਰਹੇਗਾ?
ਇਹ ਸਟੈਪ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਾਲ ਗੱਲ ਕਰਕੇ ਤੇ ਅੱਗੋਂ ਸਾਡਾ ਸੰਘਰਸ਼ ਜਾਰੀ ਰਹੇਗਾ।
ਹਾਂ, ਬਿਲਕੁਲ, ਇਹ ਤੁਸੀਂ ਸੁਣਿਆ।